ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਰ ਸਭ ਵਧੀਆ ਠੀਕ ਹੋਵੋਗੇ ਹੈ। ਤੁਹਾਨੂੰ ਪਤਾ ਹੈ ਵੀ Fantastic Four ਦੇ ਅਰਲੀ ਰਿਵਿਊ ਆ ਗਏ ਯਾਰ?
ਹਾਂ ਪਤਾ, ਪਰ ਪਰ ਮਿਕਸ ਹੀ ਆਏ ਹੋਣੇ ਯਾਰ।
ਨਹੀਂ ਨਹੀਂ, ਲੋਕਾਂ ਨੂੰ ਬਹੁਤ ਪਸੰਦ ਆਈ ਜਾਂਦੀ ਹੈ ਯਾਰ।
ਲੋਕਾਂ ਨੂੰ ਉਹ ਆਊ ਕਿਉਂ ਨਾ, ਵੈਸੇ ਵੀ ਇਹ ਮਾਰਵਲ ਦੀ ਫਿਲਮ ਅਕਸਰ ਇਹ ਤੇ ਮਾਰਵਲ ਦੇ ਛੇਵੇਂ ਫੇਜ਼ ਦੀ ਪਹਿਲੀ ਫਿਲਮ ਹੈ ਇਹ।
ਹੂੰ ਅੱਛਾ ਜੀ।
ਹੂੰ।
ਨਹੀਂ, ਪਰ ਇਹਦੇ ਚ ਨਾ ਮੰਨ ਲਓ ਫੈਮਿਲੀ ਤੇ ਜ਼ਿਆਦਾ ਫੋਕਸ ਕੀਤਾ ਹੋਇਆ, ਜਿਵੇਂ ਫੈਮਿਲੀ ਦੀ ਏਕਤਾ ਜ਼ਿਆਦਾ ਦਿਖਾਈ ਹੋਈ ਆ।
ਹਾਂ, ਉਹ ਤਾਂ ਠੀਕ ਆ ਫੈਮਿਲੀ ਦੀ, ਕਿਉਂਕਿ ਇਹ ਵੈਸੇ ਵੀ ਨਾ ਮਾਰਵਲ ਦੀ ਪਹਿਲੀ ਫੈਮਿਲੀ ਹੈ।
ਓਕੇ।
ਮੇਕਰਸ ਨੇ ਉੱਨੀ ਸੌ ਸੱਠ ਇਕਾਹਠ ਦੇ ਵਿੱਚ ਬਣਾਈ ਸੀ ਇਹ।
ਅੱਛਾ ਜੀ।
ਤੇ ਉਸ ਟਾਈਮ ਕ੍ਰੀਏਟ ਕੀਤੇ ਹੋਏ ਆ।
ਠੀਕ ਆ।
ਹੂੰ।
ਨਹੀਂ, ਉਹ ਤੋਂ ਪਹਿਲਾਂ ਮੇਰੇ ਖਿਆਲ ਨਾਲ ਦੋ ਹਜ਼ਾਰ ਪੰਜ ਚ ਪਹਿਲਾਂ ਇਹਦਾ ਪਾਰਟ ਆਇਆ ਸੀ, ਫਿਰ ਦੋ ਹਜ਼ਾਰ ਸੱਤ ਚ ਆਇਆ ਦੂਜਾ ਦੂਜਾ ਪਾਰਟ ਹੈ ਨਾ?
ਹਾਂ ਹਾਂ।
ਤੇ ਫਿਰ ਸਿੱਧੀ ਦੋ ਹਜ਼ਾਰ ਪੰਦਰਾਂ ਚ ਕੱਢਿਆ।
ਹਾਂ, ਇਹਨਾਂ ਰੀਬੂਟ ਕਰਤੇ ਸੀ ਇਹਨਾਂ ਨੇ।
ਹਾਂ, ਕੋਈ ਇਹਨਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ ਹੈ ਨਾ।
ਆਹੋ, ਵੈਸੇ ਉੱਨੀ ਸੌ ਚੁਰਾਨਵੇਂ ਪਚਾਨਵੇਂ ਵਿੱਚ ਵੀ ਆਈ ਹੈ ਇਹਨਾਂ ਦਾ।
ਓਕੇ।
ਪਰ ਲੋਕਾਂ ਨੇ ਭੁੱਲ ਗਏ, ਕੋਈ ਇੰਨੀ ਖਾਸ ਹੈ ਨਹੀਂ ਸੀ ਵੀ।
ਅੱਛਾ ਜੀ।
ਹੂੰ।
ਨਹੀਂ, ਪਰ ਜਿੰਨਾ ਕਿ ਮੈਂ ਪੜਿਆ ਇਹ ਤੋਂ ਇੰਨਾ ਕੁ ਪਤਾ ਲੱਗਦਾ ਵੀ ਇਹ ਚ ਐਕਸ਼ਨ ਘੱਟ ਆ।
ਹੂੰ।
ਜਿਵੇਂ ਆਪਾਂ ਉਹਦੇ ਪਿਛਲੇ ਹਫਤੇ ਹਾ ਸੁਪਰਮੈਨ ਦੇਖ ਕੇ ਆਏ ਹਨਾ?
ਹਾਂ ਦੇਖਿਆ, ਸੱਚੀ ਗੱਲ। ਹਾਂ।
ਉਹਦੇ ਚ ਐਕਸ਼ਨ ਇਹਦੇ ਨਾਲੋਂ ਜ਼ਿਆਦਾ, ਇਹਦੇ ਚ ਘੱਟ ਆ।
ਇਹਦੇ ਚ ਘੱਟ ਆ, ਹਾਂ, ਪਰ ਇਹਦੇ ਚ ਹੈ ਨਾ V F X ਚੰਗਾ ਥੋੜਾ ਜਿਹਾ, ਕਿਉਂਕਿ ਮਾਰਵਲ ਵਾਲੇ ਪੈਸਾ ਲਾਉਂਦੇ ਅਕਸਰ।
ਹਾਂ। ਹਾਂ।
ਪੈਸਾ ਕਾਫੀ ਲਾਇਆ ਇਹਨਾਂ ਨੇ, ਦੱਸਦੇ ਦੋ ਹਜ਼ਾਰ ਕਰੋੜ ਰੁਪਏ ਵਾਂਗੂ ਲਾਤਾ ਇਹਨਾਂ ਨੇ।
ਹਾਂ ਬਿਲਕੁਲ, ਇੰਨੇ ਯਾਰ ਦੋ ਹਜ਼ਾਰ ਕਰੋੜ ਰੁਪਇਆ ਲਾਉਣਾ ਫਰਕ ਤਾਂ ਹੈ।
ਬਹੁਤ ਜ਼ਿਆਦਾ ਵੀ ਆਪਣੇ ਤਾਂ ਕੁਛ ਉਹ ਤਾਂ ਹੈਗਾ ਹੀ ਆ।
ਹਾਂ।
ਚਲੋ ਪੱਚੀ ਤਰੀਕ ਨੂੰ ਦੇਖਦੇ ਆ।
ਹਾਂਜੀ ਹਾਂਜੀ।
ਅੱਜ ਹੋ ਗਈ ਵੀਰੇ ਆਪਣੀ ਤੇਈ ਤਰੀਕ ਹੋ ਗਈ।
ਤੇਈ ਹੋ ਗਈ, ਬਸ ਪੱਚੀ ਨੂੰ ਦੱਸਦੇ ਆ ਆਪਣੇ ਦੋਸਤਾਂ ਨੂੰ ਵੀ ਨਾਲੇ ਹੈ।